ਮੇਰੇ ਨਾਲ ਚੰਡੀਗੜ੍ਹ ਤੋਂ ਵੀਡੀਓ ਕਾਲ ਤੇ ਨੇ ਪੰਥਕ ਲੀਡਰ ਸਰਦਾਰ ਮਨਜੀਤ ਸਿੰਘ ਭੋਮਾ। ਭੋਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਮਨਜੀਤ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਇਲਾਵਾ ਸਿੰਘ ਸਾਹਿਬਾਨ ਜਿਹੜੇ ਅਕਾਲ ਤਖਤ ਦੇ ਜਥੇਦਾਰ ਤੇ ਬਾਕੀ ਜਥੇਦਾਰਾਂ ਦੇ ਉੱਪਰ ਵੀ ਕੁਝ ਸਵਾਲ ਉੱਠ ਰਹੇ ਨੇ, ਇਹ ਜਿਹੜੇ ਸਵਾਲ ਉੱਠ ਰਹੇ ਨੇ ਕਿੰਨੇ ਕੁ ਵਾਜਬ ਨੇ?
ਵੇਖੋ, ਇਹ ਸਵਾਲ ਸਮੇਂ-ਸਮੇਂ ਉੱਠਦੇ ਰਹੇ ਆ, ਇਹ ਕਿੰਤੂ ਪਰੰਤੂ ਵੀ ਚੱਲਦੇ ਰਹੇ ਆ, ਵਾਹ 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 ਵੀ ਸਿੰਘ ਸਾਹਿਬਾਨ ਦੀ ਹੁੰਦੀ ਰਹੀ ਆ
ਜੀ।
ਜਦੋਂ ਵੀ ਗੁਰਮਤਿ ਆਸ਼ੇ ਅਨੁਸਾਰ ਤੇ ਮੀਰੀ ਪੀਰੀ ਦੇ ਸਿਧਾਂਤ ਅਨੁਸਾਰ ਪੰਜ ਸਿੰਘ ਸਾਹਿਬਾਨ ਫੈਸਲੇ ਲੈਂਦੇ ਰਹੇ ਆ ਤੇ ਪੰਥ ਵਾਹ ਵਾਹ ਕਰਦਾ ਰਿਹਾ ਵਾ।
ਜੀ, ਹੂੰ ਹੂੰ
ਤੇ ਜਦੋਂ ਮੀਰੀ ਪੀਰੀ ਦੇ ਸਿਧਾਂਤ ਤੋਂ ਹਟ ਕੇ, ਗੁਰਮਤਿ ਤੋਂ ਭਟਕ ਕੇ ਫੈਸਲੇ ਨਿੱਜੀ ਹੀ ਕਿਸੇ ਦੀ ਬਚਾਓ ਲਈ, ਕਿਸੇ ਦੀ ਹਮਾਇਤ ਲਈ ਜਿਹੜੇ ਕੀਤੇ ਜਾਂਦੇ ਸੀ ਜਾਂ ਕੀਤੇ ਜਾਂਦੇ ਆ, ਉੱਥੇ ਕਿੰਤੂ ਪਰੰਤੂ ਉੱਠਦੇ ਰਹੇ ਆ।
ਹਾਂ ਹਾਂ
ਤੁਸੀਂ ਹੁਣ ਆਪ ਜੀ ਨੇ ਗੱਲ ਕੀਤੀ ਆ ਵੀ ਪੰਜ ਸਿੰਘ ਸਾਹਿਬਾਨਾਂ ਦੀ ਵਿਧੀ ਵਿਧਾਨ ਦੀ, ਉਹਨਾਂ ਦੀ ਨਿਯੁਕਤੀ ਦੀ। ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਥੇਦਾਰ ਦੀ ਕੋਈ ਪੋਸਟ ਹੀ ਨਹੀਂ ਹੈਗੀ।
ਜੀ ਜੀ।
ਪਰ ਇਸ ਦਾ ਇਹ ਮਤਲਬ ਨਹੀਂ ਆ ਵੀ ਅਸੀਂ ਹੁਣ ਜਥੇਦਾਰਾਂ ਨੂੰ ਜਥੇਦਾਰ ਹੀ ਨਹੀਂ ਮੰਨਣਾ ਜਾਂ ਪੰਜ ਸਿੰਘ ਸਾਹਿਬਾਨਾਂ ਨੂੰ ਸਿੰਘ ਸਾਹਿਬ ਹੀ ਬਾਨ ਨਹੀਂ ਮੰਨਣਾ।
ਜੀ।
ਵੇਖੋ, ਗੁਰੂ ਸਾਹਿਬ ਤੋਂ ਹਟ ਕੇ ਜਿਹੜੇ ਪੰਥ ਨੇ ਫੈਸਲੇ ਕੀਤੇ ਆ ਜਾਂ ਪੰਥ ਨੇ ਜਿਹੜੀਆਂ ਨੇ ਸੰਸਥਾਵਾਂ ਹੋਂਦ ਚ ਲਿਆਂਦੀਆਂ ਨੇ ਉਹ ਗੁਰੂ ਸਾਹਿਬ ਚੋਂ ਗੁਰੂ ਸਾਹਿਬ ਤੋਂ ਬਾਅਦ ਚ ਹੀ ਆਈਆਂ ਨੇ ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਹੋਵੇ, ਭਾਵੇਂ ਸਿੱਖ ਮਿਸਲਾਂ ਹੋਣ, ਭਾਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਪਿਆ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣੀ ਪਈ ਇਹ ਸਾਰੀਆਂ ਜਿਹੜੀਆਂ ਨੇ ਗੁਰੂ ਸਾਹਿਬ ਆਉਣ ਤੋਂ ਬਾਅਦ 'ਚ ਹੀ ਇਹ ਸੰਸਥਾਵਾਂ ਜਿਹੜੀਆਂ ਨੇ ਬਣੀਆਂ ਨੇ।
ਹੂੰ ਜੀ, ਜੀ। ਜੀ,
ਇਸੇ ਤਰ੍ਹਾਂ ਹੀ ਪੰਥ ਨੇ ਇੱਕ ਜਿਹੜੀ ਪੋਸਟ ਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ, ਜਿਹਨੂੰ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਹਿੰਦੇ ਆ ਉਹ ਪੰਥ ਨੇ ਹੀ ਕ੍ਰੀਏਟ ਕੀਤੀ ਆ।
ਜੀ, ਬਿਲਕੁਲ ਠੀਕ।
ਪਰ ਪਰ ਉਹਦੇ ਵਿੱਚ ਗੱਲ ਕੀ ਆ ਕਿ ਉਹਦਾ ਕੋਈ ਵਿਧੀ ਵਿਧਾਨ ਨਹੀਂ ਆ। ਜਥੇਦਾਰ ਸਾਹਿਬ ਦੀ ਨਿਯੁਕਤੀ ਕਿਵੇਂ ਹੋਵੇ, ਉਹਦੇ ਨਿਯਮ ਕੀ ਆ, ਉਹਦਾ ਅਧਿਕਾਰ ਖੇਤਰ ਕੀ ਆ, ਉਹਨੂੰ ਆਪਾਂ ਲਾਹੁਣਾ ਕੀ ਆ। ਹੁਣ ਮਾਫ ਕਰਨਾ, ਉਹ ਸ਼ਬਦ ਮਾੜੇ ਆ ਪਰ ਹੈ ਸੱਚੇ ਆ
ਜੀ।
ਇੱਕ ਸਰਕਾਰੀ ਚਪੜਾਸੀ ਨੂੰ ਆਪਾਂ ਲਾਹੁਣਾ ਹੋਵੇ, ਬਦਲਣਾ ਹੋਵੇ, ਆਪਾਂ ਨੌਕਰੀ ਤੋਂ ਕੱਢਣਾ ਹੋਵੇ ਉਹਨੂੰ ਵੀ ਤਿੰਨ ਨੋਟਿਸ ਭੇਜੇ ਜਾਂਦੇ ਆ।
ਜੀ, ਬਿਲਕੁਲ ਠੀਕ।
ਸਾਡਾ ਸਿੱਖ ਕੌਮ ਦੀ ਸਰਮੌਰ ਪੋਸਟ ਸਿੰਘ ਸਾਹਿਬਾਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਉਹਨੂੰ ਕੋਈ ਨੋਟਿਸ ਨਹੀਂ।
ਜੀ,
ਇਹ ਗਿਆਨੀ ਪੂਰਨ ਸਿੰਘ ਦੇ ਸਮੇਂ ਵੀ ਹੋਇਆ ਵਾ, ਸਿੰਘ ਸਾਹਿਬ ਦੇ ਸਮੇਂ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਦੇ ਸਮੇਂ ਵੀ ਹੋਇਆ ਵਾ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੇ ਸਮੇਂ ਵੀ ਜਿਹੜਾ ਵਾ ਇਹ ਇਸ ਤਰ੍ਹਾਂ ਹੋਇਆ ਵਾ। ਉਹਨਾਂ ਨੇ ਕੋਈ ਨੋਟਿਸ ਨਹੀਂ, ਚੁੱਪ ਕਰਕੇ ਜਿਹੜਾ ਵਾ ਜੀ ਤੁਹਾਨੂੰ ਹਟਾਤਾ, ਤੁਸੀਂ ਅਸਤੀਫਾ ਦੇ ਦਿਓ, ਪਾਸੇ ਹੋ ਜਾਓ। ਇਹ ਪਿਛਲੇ ਸਮੇਂ ਆਪਣੇ ਅੱਖੀਂ ਸਾਰਾ ਕੁਝ ਆਪਾਂ ਵੇਖਣ ਨੂੰ ਜਿਹੜਾ ਵਾ ਮਿਲਿਆ ਵਾ।
ਭਾਈ ਮਨਜੀਤ ਸਿੰਘ ਮਨਜੀਤ ਸਿੰਘ ਜੀ ਮਨਜੀਤ ਸਿੰਘ ਜੀ ਤੁਸੀਂ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਦਾ ਨਾਂ ਲਿਆ ਵਾ। ਮੈਨੂੰ ਪਤਾ ਲੱਗਾ ਵਾ ਕਿ ਪੱਚੀ ਸਾਲ ਪਹਿਲਾਂ ਉਹਨਾਂ ਨੇ ਕੋਈ ਕੋਸ਼ਿਸ਼ ਕੀਤੀ ਸੀ ਵਿਧੀ ਵਿਧਾਨ ਬਣਾਉਣ ਦੀ, ਉਹਦੇ ਤੇ ਚਾਨਣਾ ਪਾਓਗੇ ਜ਼ਰਾ?
ਸੰਧੂ ਸਾਹਿਬ, ਇਹ ਉਨੱਤੀ ਤਿੰਨ ਦੋ ਹਜ਼ਾਰ ਦੀ ਗੱਲ ਆ।
ਹੂੰ
ਉਸ ਸਮੇਂ ਹੀ ਇਹ ਗੱਲ ਵਿਧੀ ਵਿਧਾਨ ਬਣਾਉਣ ਦੀ ਉੱਠੀ, ਖਾਸ ਕਰਕੇ ਜਦੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਲਾਹਿਆ ਗਿਆ ਵਾ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਗਿਆਨੀ ਮੋਹਨ ਸਿੰਘ ਜੀ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਲਾਇਆ ਗਿਆ ਪਰ ਉਹ ਕਿਸੇ ਦਬਾਅ ਕਰਕੇ ਜਾਂ ਕਿਸੇ ਕਾਰਨ ਕਰਕੇ ਉਹਨਾਂ ਪੋਸਟ ਗ੍ਰਹਿਣ ਹੀ ਨਹੀਂ ਕੀਤੀ।
ਜੀ, ਅੱਛਾ।
ਉਹ ਨਾ ਕਰਕੇ ਕਿ ਮੈਂ ਜਥੇਦਾਰੀ ਲੈਣੀ ਨਹੀਂ।
ਹੂੰ ਹੂੰ
ਉਸ ਤੋਂ ਬਾਅਦ ਇਹ ਪੋਸਟ ਜਿਹੜੀ ਆ ਗਿਆਨੀ ਪੂਰਨ ਸਿੰਘ ਜੀ ਸਿੰਘ ਸਾਹਿਬਾਨ ਨੂੰ ਜਿਹੜੀ ਆ ਸਰਕਟ ਹਾਊਸ ਅੰਮ੍ਰਿਤਸਰ ਦੇ ਵਿੱਚ ਬੈਠ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਕਿਹਾ ਵੀ ਗਿਆਨੀ ਪੂਰਨ ਸਿੰਘ ਜੀ ਨੂੰ ਜਿਹੜਾ ਵਾ ਤੁਸੀਂ ਜਿਹੜਾ ਵਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਵਾ ਲਾ ਦਿਓ।
ਹੂੰ ਜੀ।
ਉਸ ਸਮੇਂ ਫਿਰ ਉਹਨਾਂ ਨੇ ਜਥੇਦਾਰ ਬਣ ਕੇ ਇੱਕ ਪਾਸੜ ਕਈ ਫੈਸਲੇ ਜਿਹੜਾ ਵਾ ਕੀਤੇ ਸੀ ਜਿਹੜੇ ਪੰਥ ਨੂੰ ਪ੍ਰਵਾਨ ਨਹੀਂ ਸੀ।
ਜੀ।
ਫਿਰ ਉਨੱਤੀ ਤਿੰਨ ਦੋ ਹਜ਼ਾਰ ਨੂੰ ਜਦੋਂ ਉਹਨਾਂ ਦੀ ਜਗ੍ਹਾ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਸਾਹਿਬ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਣਾਇਆ ਜਾਂਦਾ ਵਾ ਉਹਨਾਂ ਨੇ ਫਿਰ ਉਨੱਤੀ ਤਿੰਨ ਦੋ ਹਜ਼ਾਰ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਗਿਆਨੀ ਪੂਰਨ ਸਿੰਘ ਜੀ ਨੇ ਇੱਕ ਪਾਸੇ ਕੋਈ ਫੈਸਲੇ ਕੀਤੇ ਸੀ, ਉਹ ਫੈਸਲੇ ਰੱਦ ਕੀਤੇ, ਉਹ ਫੈਸਲੇ ਵਾਪਸ ਲਏ।
ਹੂੰ ਜੀ, ਅੱਛਾ।
ਨਾਲ ਹੀ ਉਸੇ ਹੀ ਮੀਟਿੰਗ ਦੇ ਵਿੱਚ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਗਈ ਕਿ ਉਹ ਪੰਜ ਸਿੰਘ ਸਾਹਿਬਾਨ, ਭਾਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਆ, ਭਾਵੇਂ ਪੰਜ ਸਿੰਘ ਸਾਹਿਬਾਨ ਆ, ਭਾਵੇਂ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਆ, ਇਹਨਾਂ ਦਾ ਇੱਕ ਵਿਧੀ ਵਿਧਾਨ ਬਣਾਇਆ ਜਾਵੇ ਕਿ ਇਹਨਾਂ ਨੂੰ ਨਿਯਮ ਤੈਅ ਕੀਤੇ ਜਾਣ, ਇਹਨਾਂ ਦੇ ਅਧਿਕਾਰ ਖੇਤਰ ਤੈਅ ਕੀਤੇ ਜਾਣ, ਇਹਨਾਂ ਨੂੰ ਹਟਾਉਣ ਦੀ ਪ੍ਰਕਿਰਿਆ ਇੱਕ ਜਿਹੜੀ ਆ ਉਹ ਵਿਧੀ ਵਿਧਾਨ ਜਿਹੜਾ ਵਾ ਬਣਾਇਆ ਜਾਵੇ।
ਹੂੰ ਹੂੰ ਜੀ, ਸਿਰਫ ਉਸ ਤੋਂ ਬਾਅਦ ਫਿਰ ਕੋਈ ਫਿਰ ਭੋਮਾ ਸਾਹਿਬ, ਫਿਰ ਉਸ ਤੋਂ ਬਾਅਦ ਕੋਈ ਸਿਸਟਮ ਬਣਿਆ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਭਾਜੀ ਉਹ ਲੱਗਾ ਦੱਸਣਾ।
ਹਾਂ।
ਉਹਨਾਂ ਨੇ ਹਦਾਇਤ ਕਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਤੁਸੀਂ ਬਣਾਓ ਪੰਥਕ ਵਿਦਵਾਨਾਂ ਦੀ ਰਾਏ ਲੈ ਕੇ।
ਹੂੰ ਹੂੰ ਅੱਛਾ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲਾਂ ਦਾ ਸਾਰਿਆਂ ਨੂੰ ਪਤਾ ਕਬਜ਼ਾ ਵਾ, ਉਹਨਾਂ ਦੇ ਦਬਾਅ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਤੋਂ ਲੈ ਕੇ ਅੱਜ ਚੌਵੀ ਆ ਗਈ ਆ।
ਹੂੰ ਹੂੰ
ਉਹਨਾਂ ਨੇ ਚੌਵੀ ਸਾਲ ਹੋ ਗਿਆ ਵਾ, ਉਹ ਫਾਈਲ, ਉਹ ਜਿਹੜਾ ਵਿਧੀ ਵਿਧਾਨ ਵਾਲਾ ਜਥੇਦਾਰ ਸਾਹਿਬ ਦਾ ਆਦੇਸ਼ ਆ, ਉਹ ਉਹਨਾਂ ਮੰਨਿਆ ਨਹੀਂ ਆ। ਉਹ ਉਸੇ ਤਰ੍ਹਾਂ ਇਹਦੇ ਵਿੱਚ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਵਾ ਪਿਆ, ਉਹਦੇ ਤੇ ਕੋਈ ਕਾਰਵਾਈ ਉਹਨਾਂ ਨਹੀਂ ਕੀਤੀ। ਪਰ ਨਾਲ ਹੀ ਉਸ ਵੇਲੇ ਪੰਥਕ ਜਥੇਬੰਦੀਆਂ ਨੇ ਜਿਹੜਾ ਵਾ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੂੰ ਮਿਲੀਆਂ ਤੇ ਉਹਨਾਂ ਸਲਾਹ ਕੀਤੀ ਵੀ ਤੁਸੀਂ ਆਦੇਸ਼ ਕੀਤਾ, ਸ਼੍ਰੋਮਣੀ ਕਮੇਟੀ ਨਹੀਂ ਮੰਨਦੀ ਤੇ ਅਕਾਲੀ ਦਲ ਵੀ ਨਹੀਂ ਜਿਹੜਾ ਵਾ ਉਹ ਤੁਹਾਡੇ ਆਦੇਸ਼ ਨੂੰ ਮੰਨ ਰਿਹਾ।
ਜੀ। ਹੂੰ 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 ਜੀ।
ਫਿਰ ਵੇਦਾਂਤੀ ਸਾਹਿਬ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ, ਇਹ ਗੱਲ ਸੱਚੀ ਆ ਵੀ ਸ਼੍ਰੋਮਣੀ ਕਮੇਟੀ ਮੇਰੀ ਗੱਲ ਨਹੀਂ ਮੰਨ ਰਹੀ, ਤੇ ਤੁਸੀਂ ਇੰਜ ਕਰੋ, ਆਪਣੇ ਆਪ ਤੁਸੀਂ ਕੁਛ ਨਾ ਕੁਛ ਜਿਹੜਾ ਵਾ ਪੰਥਕ ਵਿਦਵਾਨਾਂ ਨੂੰ ਨਾਲ ਲੈ ਕੇ ਕੋਈ ਇੱਕ ਖਰੜਾ ਤਿਆਰ ਕਰੋ ਜਿਹਦੇ ਨਾਲ ਆਪਾਂ ਕੋਈ ਇੱਕ ਰਾਏ ਬਣ ਸਕਦੀ ਹੋਵੇ।
ਅੱਛਾ ਅੱਛਾ।
ਇਹ ਉਹ ਦੋ ਹਜ਼ਾਰ ਦੋ ਤੋਂ ਗੱਲ ਚੱਲੀ ਆ, ਮੁੜ ਕੇ ਦੋ ਹਜ਼ਾਰ ਚਾਰ ਕੇ ਪੰਜ ਤੱਕ ਇਹ ਸਾਰੀ ਪ੍ਰਕਿਰਿਆ ਵੇਦਾਂਤੀ ਸਾਹਿਬ ਦੇ ਕਾਰਜਕਾਲ ਦੇ ਦਰਮਿਆਨ ਇਹ ਜਿਹੜੀ ਆ ਇਹ ਪੂਰੀ ਹੁੰਦੀ ਆ ਸਾਰੀ ਜੋ ਵੀ ਆ। ਚੀਫ ਖਾਲਸਾ ਦੀਵਾਨ ਦੇ ਸਕੂਲ ਦੇ ਵਿੱਚ ਹਰ ਪਬਲਿਕ ਸਕੂਲ ਜੋ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਨੇੜੇ ਆ, ਉੱਥੇ ਸਾਰੀਆਂ ਪੰਥਕ ਜਥੇਬੰਦੀਆਂ ਦੀ ਇੱਕ ਮੀਟਿੰਗ ਹੁੰਦੀ ਆ ਬਹੁਤ ਵੱਡੀ, ਉੱਥੇ ਡਿਬੇਟ ਹੁੰਦੀ ਆ, ਉਹ ਖਰੜੇ ਤੇ ਚਰਚਾ ਹੁੰਦੀ ਆ, ਉਹ ਖਰੜਾ ਉੱਥੇ ਪਾਸ ਕੀਤਾ ਜਾਂਦਾ ਪੰਥਕ ਜਥੇਬੰਦੀਆਂ ਵੱਲੋਂ।
ਜੀ। ਉਹ ਹੁਣ ਹੁਣ ਖਰੜਾ ਜਿਹੜਾ ਜਿਹੜੇ ਖਰੜੇ ਦੀ ਤੁਸੀਂ ਗੱਲ ਕਰ ਰਹੇ ਜੇ, ਹੁਣ ਕਿੱਥੇ ਆਓ?
ਉਹ ਫਿਰ ਜਿਹੜਾ ਜਿਹੜਾ ਕੱਚਾ ਕੱਚਾ ਖਰੜਾ ਵਾ, ਜਿਹੜਾ ਕੱਚਾ ਖਰੜਾ ਵਾ ਉਹ ਜਿਹੜਾ ਵਾ ਵੇਦਾਂਤੀ ਸਾਹਿਬ ਨੂੰ ਜਿਹੜਾ ਵਾ ਸੌਂਪਿਆ ਗਿਆ ਤੇ ਵੇਦਾਂਤੀ ਸਾਹਿਬ ਨੇ ਆਪਣੀ ਖਾਮੋਸ਼ੀ ਨਾਲ ਉਹਦੀ ਨੂੰ ਪ੍ਰਵਾਨਗੀ ਵੀ ਦਿੱਤੀ ਖਰੜੇ ਨੂੰ।
ਅੱਛਾ।
ਪਰ ਉਹ ਜਿਹੜਾ ਖਰੜਾ ਵਾ ਉਹ ਸ਼੍ਰੋਮਣੀ ਕਮੇਟੀ ਨੇ ਲਾਗੂ ਕਰਨਾ ਵਾ ਵੀ ਜੇ ਜੇ ਉਹਦੇ ਤੇ ਕਿਸੇ ਨੂੰ ਕੋਈ ਆਬਜੈਕਸ਼ਨ ਆ, ਕੋਈ ਤਬਦੀਲੀ ਕਰਨੀ ਆ, ਸਮੁੱਚੇ ਅੰਤਰਰਾਸ਼ਟਰੀ ਪੱਧਰ ਤੇ ਸਿੱਖਾਂ ਦੀ ਜੇ ਕਿਸੇ ਨੂੰ ਰਾਏ ਲੈਣੀ ਆ ਜਾਂ ਉਹਦੇ ਤੇ ਕੋਈ ਡਿਬੇਟ ਹੋਣੀ ਆ, ਉਹਦੇ ਤੇ ਕਰ ਲਓ।
ਅੱਛਾ। ਹੂੰ ਹੂੰ
ਜੇ ਤੇ ਉਹ ਉਹੀ ਠੀਕ ਆ ਉਹੀ ਕਰ ਲਓ, ਜੇ ਉਹਦੀ ਕੋਈ ਤਬਦੀਲੀ ਕਰਨ ਵਾਲੀ ਗੱਲ ਹੈ ਤੇ ਆਪਾਂ ਉਹ ਗੱਲ ਕਰ ਲਈਏ। ਪਰ ਚੌਵੀ ਸਾਲ ਹੋ ਗਏ ਸੰਧੂ ਸਾਹਿਬ, ਉਹ ਸ਼੍ਰੋਮਣੀ ਕਮੇਟੀ ਨੇ ਸਮੁੰਦਰੀ ਹਾਲ ਦੀ ਸੀਕਰੇਟ ਫਾਈਲਾਂ ਦੇ ਵਿੱਚ ਜਿਹੜਾ ਵਾ ਉਹ ਕੱਚਾ ਖਰੜਾ ਜਿਹੜਾ ਵਾ ਲੁਕਾ ਕੇ ਜਿਹੜਾ ਰੱਖਿਆ।
ਹੂੰ
ਹੁਣ ਵਿਧੀ ਵਿਧਾਨ ਕੀ ਹੋਵੇ ਉਹਦੇ ਵਿੱਚ ਜਿਹੜੇ ਪੰਥਕ ਵਿਦਵਾਨ ਨੇ ਸਰਦਾਰ ਹਰਸਿਮਰਨ ਸਿੰਘ, ਉਹਨਾਂ ਇੱਕ ਕਿਤਾਬ ਲਿਖੀ ਆ ਵਿਧੀ ਵਿਧਾਨ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਵਿੱਚ ਸਾਰਾ ਕੁਝ ਵਿਧੀ ਵਿਧਾਨ ਦੱਸਿਆ ਵਾ।
ਹਾਂ। ਹੂੰ ਅੱਛਾ।
ਫਿਰ ਸਰਦਾਰ ਨਰੈਣ ਸਿੰਘ ਚੌੜਾ ਨੇ ਇੱਕ ਕਿਤਾਬ ਲਿਖੀ ਆ ਵਿਧੀ ਵਿਧਾਨ ਦੇ ਉੱਤੇ, ਉਹ ਉਹਦੀ ਕਿਤਾਬ ਦੇ ਵਿੱਚ ਵਿਧੀ ਵਿਧਾਨ ਦਾ ਜਿਹੜਾ ਖਰੜਾ ਜਿਹੜਾ ਵਾ ਉਹਦੇ ਵਿੱਚ ਜਿਹੜਾ ਵਾ ਦਿੱਤਾ ਗਿਆ ਵਾ। ਪਰ ਸ਼੍ਰੋਮਣੀ ਕਮੇਟੀ ਜਿਹੜਾ ਵਾ ਉਹਨੂੰ ਆਪਣੇ ਗੋਡੇ ਹੇਠ ਦੱਬੀ ਪਈ ਹੈ।
ਹੂੰ ਹੂੰ
ਦੱਬੀ ਹੇਠ ਇਸ ਕਰਕੇ ਪਈ ਆ, ਜੇ ਉਹ ਲਾਗੂ ਹੁੰਦਾ ਤੇ ਆਪਾਂ ਪੰਜ ਸਿੰਘ ਸਾਹਿਬਾਂ ਨੂੰ ਬਾਦਲ ਪਿੰਡ ਨਹੀਂ ਸੱਦ ਸਕਦੇ, ਸਰਕਾਰੀ ਕੋਠੀ ਜਿਹੜੀ ਆ ਮੁੱਖ ਮੰਤਰੀ ਦੀ ਮੁੜ ਕੇ ਨਹੀਂ ਸੱਦ ਸਕਦੇ, ਜਿਸ ਤਰ੍ਹਾਂ ਆਪਾਂ ਉਹ ਡੇਰੇ ਸਰਸੇ ਸੌਦੇ ਵਾਲੇ ਦੇ ਮਾਮਲੇ ਦੇ ਵਿੱਚ ਜਿਹੜਾ ਵਾ ਹੋਇਆ ਵਾ।
ਹੂੰ
ਇਹ ਇਹਨਾਂ ਕਰਕੇ ਹੋਇਆ ਹੈ ਸੰਧੂ ਸਾਹਿਬ ਕਿ ਬਾਦਲ ਪਰਿਵਾਰ ਉਹ ਖਰੜਾ ਲਾਗੂ ਨਹੀਂ ਹੋਣ ਦੇ ਰਿਹਾ। ਥੋੜਾ ਜਿਹਾ ਮੈਂ ਹੋਰ ਪਿੱਛੇ ਜਾਵਾਂ,
ਮਨਜੀਤ ਸਿੰਘ ਜੀ, ਮਨਜੀਤ ਸਿੰਘ ਜੀ, ਇਹਦਾ ਮਤਲਬ ਇੱਕ ਖਰੜਾ ਜਿਹੜਾ ਵਾ ਉਹ ਉਸ ਵੇਲੇ ਉਦੋਂ ਦਾ ਤਿਆਰ ਆ ਜਦੋਂ ਅੰਮ੍ਰਿਤਸਰ ਦੇ ਵਿੱਚ ਵੇਦਾਂਤੀ ਸਾਹਿਬ ਤੋਂ ਬਾਅਦ
ਹਾਂ, ਇਹ ਦੋ ਹਜ਼ਾਰ ਚਾਰ ਪੰਜ ਦੀ ਗੱਲ ਉਹ ਕੰਪਲੀਟ ਤਿਆਰ ਆ ਉੱਥੇ ਪਿਆ, ਉਹ ਲਾਗੂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਕਰਨਾ।
ਜੀ, ਉਸ ਤੋਂ ਬਾਅਦ ਫਿਰ ਤੁਸੀਂ ਦੋ ਤਿੰਨ ਹੋਰ ਉਸ ਤੋਂ ਬਾਅਦ ਦੋ ਤਿੰਨ ਹੋਰ ਤੁਸੀਂ ਕਿਤਾਬਾਂ ਦਾ ਜ਼ਿਕਰ ਕੀਤਾ ਵਾ।
ਜੀ ਜੀ ਜੀ
ਤੁਸੀਂ ਇਸ ਵੇਲੇ ਦਿੱਲੀ ਦੀ ਜਿਹੜੀ ਕਮੇਟੀ ਆ, ਉਹਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਵੀ ਜੇ, ਸੋ ਤੁਹਾਡੇ ਵਰਗੀ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਰਲ ਕੇ ਇਸ ਖਰੜੇ ਨੂੰ ਦੁਬਾਰਾ ਅੱਗੇ ਨਹੀਂ ਤੋਰ ਸਕਦੀਆਂ?
ਜੀ ਜੀ ਬਿਲਕੁਲ ਤੋਰਾਂਗੇ, ਬਿਲਕੁਲ ਤੋਰਾਂਗੇ ਜੀ। ਵੇਖੋ ਸੰਧੂ ਸਾਹਿਬ, ਸਿੱਖ ਪੰਥ ਦੇ ਕੋਲ ਬਹੁਤ ਵੱਡੀ ਪਾਵਰ ਆ।
ਜੀ।
ਅਸੀਂ ਤੇ ਗੁਰੂ ਨੂੰ ਕਟਹਿਰੇ 'ਚ ਖੜਾ ਕਰ ਸਕਦੇ ਹਾਂ ਔਰ ਇਤਿਹਾਸ ਦੇ ਵਿੱਚ ਅੰਕਿਤ ਆ ਵੀ ਗੁਰੂ ਨੂੰ ਕਟਹਿਰੇ ਵਿੱਚ ਖੜਾ ਕੀਤਾ ਗਿਆ ਵਾ।
ਅੱਛਾ।
ਦਸ਼ਮੇਸ਼ ਪਿਤਾ ਨੇ ਖਾਲਸੇ ਨੂੰ ਇੰਨੇ ਅਧਿਕਾਰ ਦਿੱਤੇ ਆ, ਸੰਗਤ ਨੂੰ ਇੰਨੇ ਅਧਿਕਾਰ ਦਿੱਤੇ ਆ ਕਿ ਤੁਸੀਂ ਮੈਨੂੰ ਵੀ ਜਿਹੜਾ ਵਾ ਕਟਹਿਰੇ 'ਚ ਖੜਾ ਕਰ ਸਕਦੇ ਹੋ। ਤੇ ਇਤਿਹਾਸ ਦੇ ਵਿੱਚ ਜ਼ਿਕਰ ਆ ਕਿ ਗੁਰੂ ਸਾਹਿਬ ਘੋੜੇ ਤੇ ਜਾ ਰਹੇ ਆ ਤੇ ਉਹਨਾਂ ਇੱਕ ਤੀਰ ਦੇ ਨਾਲ ਮਾੜਾ ਜਿਹਾ ਨੀਵਾਂ ਕਰਕੇ ਪੀਰ ਦੀ ਸਮਾਧ ਨੂੰ ਸਿਜਦਾ ਕੀਤਾ ਵਾ।
ਹੂੰ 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 ਅੱਛਾ।
ਤੇ ਸਿੰਘਾਂ ਨੇ ਉਸੇ ਵੇਲੇ ਘੋੜੇ ਦੀਆਂ ਗੁਰੂ ਸਾਹਿਬ ਦੀਆਂ ਵਾਗਾਂ ਫੜ ਲਈਆਂ ਵੀ ਗੁਰੂ ਸਾਹਿਬ ਥੱਲੇ ਉਤਰੋ।
ਹੂੰ
ਤੁਸੀਂ ਕਹਿੰਦੇ ਆ ਵੀ ਪੀਰ ਦੀ ਸਮਾਧ ਨੂੰ ਮੱਥਾ ਨਹੀਂ ਟੇਕਣਾ ਤੇ ਤੁਸੀਂ ਆਪ ਤੀਰ ਦੇ ਨਾਲ ਸਜਦਾ ਕੀਤਾ, ਇੱਧਰ ਆਓ ਤੁਸੀਂ।
ਹੂੰ ਹੂੰ ਹੂੰ
ਉੱਥੇ ਗੁਰੂ ਸਾਹਿਬ ਨੂੰ ਘੋੜੇ ਤੋਂ ਉਤਾਰ ਕੇ ਉੱਥੇ ਉਹਨਾਂ ਨੂੰ ਜਿਹੜੀ ਆ ਬਣਦੀ ਜਿਹੜੀ ਆ ਧਾਰਮਿਕ ਜਿਹੜੀ ਆ ਤਨਖਾਹ ਜਿਹੜੀ ਆ ਲਾਈ ਗਈ ਆ।
ਅੱਛਾ।
ਹਾਂ, ਉੱਥੇ ਤਾਂ ਫਿਰ ਇੱਕ ਲੁੰਗੀ ਦਾ ਇਤਿਹਾਸ ਆ ਵੀ ਆਪਾਂ ਅੰਮ੍ਰਿਤਧਾਰੀ ਸਿੰਘ ਜਿਹੜਾ ਲੁੰਗੀ ਨਹੀਂ, ਚਾਦਰਾ ਨਹੀਂ ਆ ਬੰਨ੍ਹ ਸਕਦਾ ਜਿਹੜਾ ਵਾ।
ਹੂੰ ਹੂੰ ਅੱਛਾ।
ਗੁਰੂ ਸਾਹਿਬ ਨੇ ਉਹ ਵੀ ਇੱਕ ਸਵਾਂਗ ਰਚਿਆ ਪੰਥ ਦਾ, ਕੌਮ ਦਾ ਜਿਹੜਾ ਵਾ ਇਮਤਿਹਾਨ ਲੈਣ ਲਈ।
ਹੂੰ ਹੂੰ
ਤੇ ਉਹ ਸਿੰਘਾਂ ਨੇ ਉੱਥੇ ਵੀ ਗੁਰੂ ਸਾਹਿਬ ਨੂੰ ਕਟਹਿਰੇ 'ਚ ਖੜਾ ਕੀਤਾ ਤੇ ਗੁਰੂ ਸਾਹਿਬ ਨੂੰ ਸਜ਼ਾ ਲਾਈ ਆ। ਤੇ ਗੁਰੂ ਸਾਹਿਬ ਨੇ ਖਿੜੇ ਮੱਥੇ ਉਹ ਸਜ਼ਾ ਪ੍ਰਵਾਨ ਕੀਤੀ ਆ ਤੇ ਨਾਲ ਹੀ ਇਹ ਕਿਹਾ ਕਿ ਅੱਜ ਮੈਨੂੰ ਭਰੋਸਾ ਹੋ ਗਿਆ ਮੇਰਾ ਖਾਲਸਾ ਹੁਣ ਭਵਿੱਖ 'ਚ ਕਿਤੇ ਮਾਰ ਨਹੀਂ ਖਾਂਦਾ।
ਹੂੰ ਹੂੰ
ਇਹਨੇ ਗੁਰੂ ਨੂੰ ਵੀ ਕਟਹਿਰੇ 'ਚ ਖੜਿਆ ਕਰ ਲਿਆ। ਮੈਂ ਸਿੰਘੋ ਤੁਹਾਡਾ ਇਮਤਿਹਾਨ ਲੈਣਾ ਸੀ, ਤੁਸੀਂ ਅੱਜ ਇਮਤਿਹਾਨ ਦੇ ਵਿੱਚ ਜਿਹੜਾ ਵਾ ਪਾਸ ਹੋਏ ਹੋ। ਉਹ ਆਪਣਾ ਇਮਤਿਹਾਨ ਲੈਣ ਲਈ ਗੁਰੂ ਸਾਹਿਬ ਨੇ ਸਾਰਾ ਸਵਾਂਗ ਇਹ ਸਾਰਾ ਕੁਝ ਜਿਹੜਾ ਵਾ ਦੋਨੇ ਹੀ ਸਾਖੀ ਦੇ ਵਿੱਚ ਅੰਕਿਤ ਆ।
ਬਹੁਤ ਬਹੁਤ ਦਿਲਚਸਪ, ਬਹੁਤ ਦਿਲਚਸਪ ਵਾਕਿਆ ਤੁਸੀਂ ਸੁਣਾਇਆ ਵਾ।
ਵੇਖੋ ਉੱਨੀ ਸੌ ਤਿਰਾਸੀ ਦੇ ਵਿੱਚ
ਜੀ
ਜਦੋਂ ਧਰਮ ਯੁੱਧ ਮੋਰਚਾ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਉੱਥੇ ਸੀ, ਸੰਤ ਲੌਂਗੋਵਾਲ ਵੀ, ਸਾਰਾ ਉਹ ਮੋਰਚਾ ਆਪਾਂ ਨੂੰ ਸਾਰਿਆਂ ਨੂੰ ਪਤਾ ਉਸ ਧਰਮ ਯੁੱਧ ਮੋਰਚੇ ਦੇ ਇਤਿਹਾਸ ਦਾ।
ਜੀ ਜੀ ਜੀ
ਉਸ ਵੇਲੇ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਹਥਿਆਰ ਲੈ ਕੇ ਚੱਲਣ ਤੇ ਮਨਾਹੀ ਕਰ ਦਿੱਤੀ ਸੀ, ਪਾਬੰਦੀ ਲਾ ਦਿੱਤੀ ਸੀ।
ਹੂੰ ਹੂੰ
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਉਹ ਪਾਬੰਦੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਲਾਈ ਸੀ, ਉਹਨਾਂ ਦੇ ਸਾਥੀਆਂ ਤੇ ਲਾਈ ਸੀ ਸਿੱਧੇ ਤੌਰ ਤੇ।
ਅੱਛਾ।
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਆਦੇਸ਼ ਤੋਂ ਬਾਅਦ ਦਰਸ਼ਨੀ ਡੇਢੀ ਤੇ ਮੱਥਾ ਟੇਕ ਕੇ ਤੇ ਵਾਪਸ ਆ ਜਾਇਆ ਕਰਦੇ ਸੀ।
ਹੂੰ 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 ਹੂੰ
ਜਦੋਂ ਸਿੰਘਾਂ ਨੇ ਪੁੱਛਿਆ ਜੀ ਤੁਸੀਂ ਅੰਦਰ ਕਿਉਂ ਨਹੀਂ ਜਾਂਦੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ?
ਜੀ।
ਉਹਨਾਂ ਕਿਹਾ ਇੱਕ ਪਾਸੇ ਮੇਰੇ ਗੁਰੂ ਦਾ ਹੁਕਮ ਆ ਕਿ ਮੈਂ ਸ਼ਾਸਤਰ ਤਿਆਗ ਨਹੀਂ ਸਕਦਾ ਤੇ ਮੈਂ ਸ਼ਾਸਤਰ ਮੈਂ ਧਾਰਨ ਕੀਤੇ ਆ, ਮੈਂ ਲਾਹ ਨਹੀਂ ਸਕਦਾ।
ਹੂੰ ਹੂੰ ਹੂੰ
ਦੂਸਰੇ ਪਾਸੇ ਪੰਥ ਦੇ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਆ, ਆਦੇਸ਼ ਆ ਕਿ ਮੈਂ ਹਥਿਆਰਬੰਦ ਹਥਿਆਰ ਲੈ ਕੇ ਹਰਿਮੰਦਰ ਸਾਹਿਬ ਨਹੀਂ ਜਾ ਸਕਦਾ।
ਹੂੰ ਹੂੰ ਜੀ।
ਮੈਂ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਵੀ ਮੰਨ ਰਿਹਾ ਖਿੜੇ ਮੱਥੇ ਪ੍ਰਵਾਨ, ਤੇ ਗੁਰੂ ਦਾ ਹੁਕਮ ਵੀ ਮੰਨ ਰਿਹਾ, ਮੈਂ ਸ਼ਾਸਤਰ ਧਾਰੀ ਆ।
ਜੀ।
ਸੋ ਉਸ ਵੇਲੇ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਲਾਉਣ ਦੀ ਗੱਲ ਜਿਹੜੀ ਆ ਚੱਲੀ ਸੀ, ਪਰ ਪੰਥ ਵਿਰੋਧੀਆਂ ਨੇ, ਗੱਦਾਰਾਂ ਨੇ ਉਹ ਗੱਲ ਕਾਮਯਾਬ ਨਹੀਂ ਸੀ ਹੋਣ ਦਿੱਤੀ।
ਆ ਮੈਨੂੰ ਯਾਦ ਹੈ ਜੀ।
ਉਸ ਵੇਲੇ ਸੱਠ ਸੱਤਰ ਦੇ ਕਰੀਬ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਖੜ ਗਏ ਸਨ।
ਜੀ ਬਿਲਕੁਲ ਠੀਕ ਹੈ।
ਬਲੂ ਸਟਾਰ ਤੋਂ ਬਾਅਦ ਵੀ ਜਦੋਂ ਜਥੇਦਾਰ ਅਕਾਲ ਤਖਤ ਗਿਆਨੀ ਕਿਰਪਾਲ ਸਿੰਘ ਨੇ ਇਹ ਗੱਲ ਕਿਹਾ ਕਿ ਕੋਠਾ ਸਾਹਿਬ ਠੀਕ ਠਾਕ ਹੈ, ਤੇ ਉਸ ਵੇਲੇ ਵੀ ਸਿੰਘਾਂ ਨੇ ਜਿਹੜੀ ਆ ਉਹਨੂੰ ਸਜ਼ਾ ਦਿੱਤੀ ਆ।
ਹੂੰ ਹੂੰ
ਵੇਖੋ ਤੁਸੀਂ ਤੇ ਕਿੰਤੂ ਪਰੰਤੂ ਦੀ ਗੱਲ ਕਰਦੇ ਆ, ਖਾਲਸਾ ਸਜ਼ਾ ਦੇਣ ਤੱਕ ਵੀ ਚਲੇ ਜਾਂਦਾ ਵਾ ਜਿਹੜਾ ਸਿੱਖੀ ਸਿਧਾਂਤਾਂ ਤੋਂ
ਆ ਉਸ ਤੋਂ ਬਾਅਦ ਉਹਨਾਂ ਤੇ ਉਹਨਾਂ ਤੇ ਹਮਲਾ ਵੀ ਹੋਇਆ ਸੀ।
ਹਮਲਾ ਹੋਇਆ। ਵੇਖੋ ਗੱਲ ਉਹ ਇਹ ਆ ਵੀ ਇਹ ਕੋਈ ਗੱਲ ਨਹੀਂ ਆ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਰਹਿਣੇ ਨੇ।
ਹੂੰ ਜੀ
ਉਹ ਪੋਸਟ ਵੀ ਹੁਣ ਜਿਹੜੀ ਆ ਮੈਂ ਪਹਿਲਾਂ ਦੱਸਿਆ ਵਾ ਉਹ ਬਣ ਗਈ ਆ, ਉਹ ਬਣੀ ਰਹਿਣੀ, ਉਹਦੇ ਤੇ ਕਿਸੇ ਨੂੰ ਕਿੰਤੂ ਪਰੰਤੂ ਕਰਨ ਦਾ ਹੱਕ ਨਹੀਂ ਆ।
ਜੀ
ਪਰ ਜਿਹੜਾ ਉਹ ਖਰੜਾ ਤਿਆਰ ਹੋਇਆ ਕੱਚਾ, ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਸ਼੍ਰੋਮਣੀ ਕਮੇਟੀ ਨੂੰ ਦੁਬਾਰਾ ਆਦੇਸ਼ ਜਾਰੀ ਕਰਕੇ ਉਹ ਖਰੜਾ ਲਾਗੂ ਕਰਨ। ਜੇ ਦੁਬਾਰਾ ਡਿਬੇਟ ਦੀ ਲੋੜ ਆ ਪੰਥਕ ਜਥੇਬੰਦੀਆਂ ਦੀ ਜਾਂ ਪੰਥਕ ਵਿਦਵਾਨਾਂ ਦੀ, ਉਹਦੇ ਵਿੱਚ ਇੱਕ ਮੀਟਿੰਗ ਸੱਦ ਕੇ ਉਹਨੂੰ ਪਾਸ ਕਰਨ ਤੇ ਸਾਰੀ ਗੱਲ ਜਿਹੜੀ ਆ ਲੀਹ ਤੇ ਆ ਸਕਦੀ ਆ।
ਜੀ
ਉਨੀ ਦੇਰ ਕਿੰਤੂ ਪਰੰਤੂ ਹੁੰਦੀ ਰਹਿਣਗੇ ਜਿੰਨੀ ਦੇਰ ਇਹ ਵਿਧੀ ਵਿਧਾਨ ਨਹੀਂ ਬਣਦਾ।
ਬਿਲਕੁਲ ਠੀਕ ਹੈ। ਅਸੀਂ ਆਸ ਕਰਦੇ ਹਾਂ ਕਿ ਕੋਈ ਵਿਧੀ ਵਿਧਾਨ ਬਣੂਗਾ, ਇਸ ਪਾਸੇ ਨੂੰ ਗੱਲ ਤੁਰੂਗੀ। ਬਹੁਤ ਮਿਹਰਬਾਨੀ ਮਨਜੀਤ ਸਿੰਘ ਜੀ।
ਧੰਨਵਾਦ ਜੀ, ਧੰਨਵਾਦ।